ਗੋਬਿੰਦ ਸਿੰਘ ਜੀ ਦਾ ਇੱਕ ਪੰਜਵਾਂ ਪੁੱਤਰ ਵੀ ਸੀ। 90% ਸਿੱਖਾਂ ਨੂੰ ਇਹ ਗੱਲ ਨਹੀਂ ਪਤਾ। ਇੱਕ ਵਾਰ ਦੀ ਗੱਲ ਹੈ, ਬਸੀ ਪਠਾਣਾ ਦੇ ਵਿੱਚ ਰਹਿਣ ਵਾਲੀ ਬੀਬੀ ਭੀਖੀ, ਜਿਸ ਦੇ ਪੁੱਤਰ ਦਾ ਨਾਮ ਜ਼ੋਰਾਵਰ ਸਿੰਘ ਸੀ। ਬੀਬੀ ਭੀਖੀ ਅਤੇ ਜ਼ੋਰਾਵਰ ਸਿੰਘ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਕੋਲ ਕੰਮ ਕਰਿਆ ਕਰਦੇ ਸਨ। ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚ ਅਕਸਰ ਗੁਰੂ ਗੋਬਿੰਦ ਸਿੰਘ ਜੀ ਕੁਸ਼ਤੀਆਂ ਦੇ ਮੁਕਾਬਲੇ ਸਿੰਘਾਂ ਵਿਚਕਾਰ ਕਰਵਾਇਆ ਕਰਦੇ ਸੀ। ਇੱਕ ਵਾਰ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਦਾ ਮੁਕਾਬਲਾ ਬੀਬੀ ਭੀਖੀ ਦੇ ਪੁੱਤਰ ਬਾਲਕ ਜ਼ੋਰਾਵਰ ਸਿੰਘ ਨਾਲ ਹੋਇਆ। ਕੁਸ਼ਤੀ ਨੂੰ ਦੇਖਦੇ ਹੋਏ ਆਲੇ ਦੁਆਲੇ ਦੇ ਲੋਕ ਸੋਚਣ ਲੱਗੇ, ਜੇਕਰ ਬਾਲਕ ਜ਼ੋਰਾਵਰ ਸਿੰਘ ਕੁਸ਼ਤੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਨੂੰ ਹਰਾ ਦੇਵੇਗਾ ਤਾਂ ਇਹ ਸਹੀ ਨਹੀਂ ਹੋਵੇਗਾ। ਇਹ ਗੱਲ ਸੁਣ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਬਾਲਕ ਜ਼ੋਰਾਵਰ ਸਿੰਘ ਵੀ ਮੇਰਾ ਪੁੱਤਰ ਹੀ ਹੈ। ਉਸ ਤੋਂ ਬਾਅਦ ਬਾਲਕ ਜ਼ੋਰਾਵਰ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਪਾਲਕ ਪੁੱਤਰ ਕਿਹਾ ਜਾਣ ਲੱਗਿਆ। ਗੁਰੂ ਗੋਬਿੰਦ ਸਿੰਘ ਜੀ ਨੇ ਬਾਲਕ ਜ਼ੋਰਾਵਰ ਸਿੰਘ ਨੂੰ ਆਪ ਪਾਲਿਆ ਪੋਸਿਆ ਅਤੇ ਤਲਵਾਰਬਾਜ਼ੀ ਸਿਖਾਈ। ਉਹਨਾਂ ਨੂੰ ਪਤਾ ਸੀ ਕਿ ਇੱਕ ਦਿਨ ਇਹ ਕੁਝ ਨਾ ਕੁਝ ਬਹੁਤ ਵੱਡਾ ਕਰੇਗਾ। ਜਦੋਂ 1705 ਨੂੰ ਚਮਕੌਰ ਸਾਹਿਬ ਦੀ ਲੜਾਈ ਹੋਈ ਤਾਂ ਬਾਲਕ ਜ਼ੋਰਾਵਰ ਸਿੰਘ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੀ। ਜਦੋਂ ਬਾਲਕ ਜ਼ੋਰਾਵਰ ਸਿੰਘ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਉਤਰਿਆ ਅਤੇ ਗੁਰੂ ਗੋਬਿੰਦ ਸਿੰਘ ਜੀ ਦੀ ਸਿਖਲਾਈ ਦਾ ਬਹੁਤ ਪ੍ਰਭਾਵ ਦਿਖਾਇਆ ਅਤੇ ਹਜ਼ਾਰਾਂ ਹੀ ਮੁਗਲਾਂ ਨੂੰ ਮਾਰ ਕੇ ਬਾਲਕ ਜ਼ੋਰਾਵਰ ਸਿੰਘ ਜੀ ਸ਼ਹੀਦੀ ਪ੍ਰਾਪਤ ਕਰ ਗਏ। ਉਸ ਤੋਂ ਬਾਅਦ ਇਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਪੰਜਵਾਂ ਪੁੱਤਰ ਕਿਹਾ ਜਾਣ ਲੱਗਿਆ। ਇਸ